ਵਧਾਈਆਂ ਜੀ ਬਹੁਤ ਬਹੁਤ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬਾਈ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਆਪਾਂ farmtrac ਏਜੰਸੀ ਰੋਪੜ ਖੜੇ ਆ ਤੇ ਵੀਰਾਂ ਨੇ ਅੱਜ ਟਰੈਕਟਰ ਸੇਲ ਕਰਿਆ ਜੀ farmtrac 60। ਠੀਕ ਹੈ, ਪਹਿਲਾਂ ਆਪਾਂ ਡਿਲੀਵਰੀ ਕਰ ਲਈਏ, ਫਿਰ ਆਪਾਂ ਵੀਡੀਓ ਅੱਗੇ ਦੀ ਬਣਾਉਂਦੇ ਆ। ਜਸ਼ਨ ਵੀਰੇ ਆ ਜਾਓ,
ਨਹੀਂ, ਮੈਂ ਬਾਅਦ 'ਚ। ਆਜੋ ਆਜੋ ਆਜੋ, ਇੱਕ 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 ਚਾਲ ਫਿਰ
ਉੱਧਰ ਖੜੋ ਭਾਜੀ।
ਆਓ, ਸਾਰੇ ਇੱਧਰ ਹੀ ਆ ਜਾਓ।
ਆ ਜਾਓ ਭਾਜੀ,
ਆ ਜਾਓ, ਆ ਜਾਓ, ਸਾਰੇ ਬੰਦੇ ਪੂਰੇ ਆ ਜਾਣ।
ਬਾਈ ਇਹਨਾਂ ਨੇ ਜਿਨ੍ਹਾਂ ਨੇ ਟਰੈਕਟਰ ਲਿਆ ਉਹਨਾਂ ਨਾਲ ਛੋਟੀ ਜਿਹੀ ਵੀਡੀਓ ਬਣਾ ਲੈਂਦੇ ਆਪਾਂ। ਤੇ ਪਰਸੋਂ ਵੀ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ, ਟਰੈਕਟਰ ਵੇਚਿਆ ਸੀ ਇਹਨਾਂ ਦਾ ਹਾਲੈਂਡ 3630, ਤੇ ਉਹ ਟਰੈਕਟਰ ਗਿਆ ਸੀ ਬਾਈ ਇਹਨਾਂ ਦਾ ਕਪੂਰਥਲੇ। ਉਦੋਂ ਬਾਈ ਨੇ ਦੱਸਿਆ ਸੀ ਵੀ ਟਰੈਕਟਰ ਹਜੇ ਲੈ ਕੇ ਜਾਣਾ ਆਪਾਂ ਨੇ। ਟਰੈਕਟਰ ਨਾਲ ਤਾਂ ਮੈਂ ਤੁਸੀਂ ਹਫਤਾ ਪਹਿਲਾਂ ਹੀ ਛੱਡਤਾ ਏਜੰਸੀ 'ਚ।
ਉਹ ਫਿਰ ਸਾਡੀ ਗੱਲਬਾਤ ਪਹਿਲਾਂ ਹੀ ਹੋ ਗਈ, ਤਾਂ ਫਿਰ ਅਸੀਂ ਪਹਿਲਾਂ ਹੀ ਉਹ ਇਹਨਾਂ ਨੂੰ ਦੇ ਦਿੱਤਾ।
ਅੱਛਾ ਜੀ, ਠੀਕ ਹੈ ਜੀ,
ਅਸੀਂ ਕਿਹਾ ਵੀ ਚੱਲ ਇੱਥੇ ਕਿਹੜੇ ਬੰਦੇ ਆਪਣੇ ਖਾਸ ਹੀ ਹੈ, ਤਾਂ ਵੀ ਆਪਾਂ 2-4 ਦਿਨ ਬਾਅਦ ਚੋਂ ਵੀ ਲੈ ਜਾਵਾਂਗੇ।
ਠੀਕ ਹੈ ਜੀ, ਓਕੇ ਜੀ, ਓਕੇ। ਤੇ ਪਿੰਡ ਹੈਗਾ ਆਪਣਾ ਮੋਠਾਪੁਰ ਹੈ ਨਾ ਜੀ?
ਤਾਂ ਫਿਰ ਮੋਠਾਪੁਰ।
ਮੋਠਾਪੁਰ।
ਹਾਂਜੀ ਹਾਂਜੀ,
ਇਹ ਬਾਈ ਆਪਣੇ ਪਰਮਿੰਦਰ ਬਾਬੇ ਦੇ ਪਿੰਡ ਤੇ ਹੈ ਜੀ। ਤੇ ਹਾਂਜੀ ਹਾਂ, ਹੋ ਗਈ ਸ਼ੁਰੂ।
ਪਰਮਿੰਦਰ ਬਾਬੇ ਦੇ ਪਿੰਡ ਦੇ।
ਤੇ ਆ ਆਪਣੇ ਬਾਈ ਰੋਪੜ ਤੋਂ ਸੇਲਮੈਨ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ।
ਹਾਂਜੀ, ਵਧੀਆ ਸਭ।
ਤੇ ਆਪਣੀ ਰੋਪੜ ਤਕਰੀਬਨ ਬਾਈ ਡੇਢ ਕੁ ਮਹੀਨਾ ਹੋਇਆ ਡੀਲਰਸ਼ਿਪ ਓਪਨ ਹੋਈ ਨੂੰ, ਇੰਨਾ ਕੁ ਟਾਈਮ ਹੋਇਆ।
ਹਾਂ ਬਿਲਕੁਲ ਜੀ, ਜਿਹੜੇ
ਤੇ ਡੇਢ ਮਹੀਨੇ ਦੇ ਵਿੱਚ ਮੇਰੇ ਹਿਸਾਬ ਨਾਲ ਬਾਈ ਪੰਜਵਾਂ ਛੇਵਾਂ ਟਰੈਕਟਰ ਚੱਲਿਆ ਹੋਊ ਸ਼ਾਇਦ, ਹੈ ਨਾ ਜੀ?
ਹਾਂ ਅੱਜ, ਹਾਂ ਛੇ, ਹਾਂ ਪੰਜਵਾਂ ਜੀ। ਹਾਂ,
ਹਾਂ, ਪੰਜਵਾਂ ਛੇਵਾਂ ਟਰੈਕਟਰ ਚੱਲਿਆ। ਤੇ ਬਾਈ ਇਹਨਾਂ ਦਾ ਕਿਹੜਾ ਏਰੀਆ ਬਾਈ, ਕਿਹੜਾ?
ਮੋਰਿੰਡਾ ਏਰੀਆ ਆਪਣਾ, ਮੋਰਿੰਡੇ ਤੋਂ ਆਏ।
ਅੱਛਾ, ਮੋਰਿੰਡਾ ਏਰੀਆ ਦੇ, ਠੀਕ ਹੈ। ਨਹੀਂ ਇੱਧਰ ਤੁਸੀਂ ਕਿਆ ਆਪਣਾ ਕਿਹੜਾ ਏਰੀਆ ਦੇਖਦੇ farmtrac 'ਚ?
ਸਾਰੇ ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ ਜੀ।
ਅੱਛਾ ਜੀ,
ਹਾਂ, ਬਾਇਆ ਵਿੱਚ ਰੋਪੜ ਵੀ ਹੈ।
ਠੀਕ। ਆਪਣਾ ਰੋਪੜ ਨੂੰ ਬਾਈ ਏਰੀਆ ਕਿਹੜਾ ਕਿਹੜਾ ਪੈ ਗਿਆ, ਕਿੱਥੇ ਤੱਕ ਹੈ ਰੋਪੜ ਦਾ, ਜਿਵੇਂ ਕੋਈ ਰੋਪੜ ਤੋਂ ਟਰੈਕਟਰ ਲੈਣਾ?
ਤੇ ਆ ਖੇੜੀ ਪੁਰਖਾਲੀ ਵਾਲਾ ਏਰੀਆ ਪੈ ਗਿਆ ਜੀ, ਇੱਧਰ ਪੈ ਗਿਆ ਜੀ ਮੋਰਿੰਡੇ ਤੱਕ ਆਪਣੇ ਜੀ।
ਇੱਧਰ ਜਾਣੀ ਕਿ ਬਿੰਦਰਾ ਖਾਲਾ ਏਰੀਆ ਸਾਰਾ ਆਪਣੇ ਕੋਲ ਆ।
ਹਾਂਜੀ ਹਾਂ, ਬਿੰਦਰਖ ਵਾਲਾ ਹੋ ਗਿਆ ਜੀ, ਇੱਧਰ ਨੂੰ ਹੋ ਗਿਆ ਜੀ ਆਪਾਂ ਬੰਨ ਮਾਜਰੇ ਤੱਕ ਜੀ ਆਪਣਾ ਜੀ।
ਅੱਛਾ, ਬੰਨ ਮਾਜਾ ਇੱਧਰ ਆਪਣਾ ਕੁਰਾਲੀ ਏਰੀਆ ਚਲੇਗਾ ਮੋਰਿੰਡੇ।
ਹਾਂ, ਦੁਲਚੀ ਮਾਜਰਾ ਜੀ। ਹਾਂ, ਕੁਰਾਲੀ ਏਰੀਆ ਆਪਾਂ ਬੰਨ ਮਾਜਰੇ ਤੱਕ ਆਪਣੇ ਕੋਲ ਏਰੀਆ ਜੀ।
ਅੱਛਾ, ਬੰਨ ਮਾਜਰੇ ਤੱਕ ਆਪਣੇ ਕੋਲ, ਠੀਕ ਹੈ ਜੀ।
ਹਾਂਜੀ, ਇੱਧਰ ਦੁਲਚੀ ਮਾਜਰੇ ਤੱਕ।
ਤੇ ਜਾਣੀ ਕਿ ਇੱਧਰ ਜਿਹੜੇ ਆਪਣੇ ਜਿਹੜੇ ਸਾਡੇ ਪਿੰਡਾਂ ਬੇਟ ਵਾਲੇ ਮਾਲਾਂ ਚੱਲੀਆਂ, ਇਹ ਤਕਰੀਬਨ ਅੱਛਾ ਆਪਣੇ ਕੋਲ ਆ।
ਹਾਂ, ਇਹ ਬਿਲਕੁਲ ਆਪਣੇ ਕੋਲ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਜਿਹੜੀ ਰੋਪੜ ਤਹਿਸੀਲ ਆ ਜੀ ਉਹ ਸਾਰੀ।
ਬਾਕੀ ਇੱਧਰ ਬਾਈ ਠੀਕ ਆ। ਬਾਕੀ ਜਿਹੜਾ ਇੱਧਰ ਸਾਰਾ ਨੂਰਪੁਰ, ਆਨੰਦਪੁਰ ਸਾਹਿਬ, ਨੰਗਲ ਤੱਕ ਸਾਰੀ, ਮਤਲਬ ਕਿ ਕਿਸੇ ਨੇ ਵੀ ਟਰੈਕਟਰ ਲੈਣਾ ਤਾਂ ਰੋਪੜ ਏਰੀਆ ਪੈਂਦਾ।
ਹਾਂ ਬਿਲਕੁਲ ਜੀ, ਬਿਲਕੁਲ ਰੋਪੜ ਬ੍ਰਾਂਚ। ਹਾਂਜੀ ਹਾਂਜੀ
ਠੀਕ ਹੈ ਜੀ, ਆਪਾਂ ਤਾਂ ਦੱਸਦਾ।
ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਸਾਨੂੰ ਇਸ ਚੀਜ਼ ਦੀ ਘਾਟ ਸੀ, ਇੱਥੇ ਏਜੰਸੀ ਨਹੀਂ ਸੀ ਪਹਿਲਾਂ,
ਹਾਂਜੀ,
ਹਾਂਜੀ ਬਿਲਕੁਲ।
ਅੱਛਾ ਜੀ, ਠੀਕ ਹੈ,
ਤਾਂ ਹੁਣ ਏਜੰਸੀ ਖੋਲ੍ਹਣ ਦੇ ਨਾਲ ਸਾਡੇ ਟਰੈਕਟਰ ਹੋਰ ਵੀ ਜਾਣੀ 2-4 ਥੋੜ੍ਹੇ ਟਾਈਮ ਦੇ ਵਿੱਚ ਜਾਣੀ ਸ਼ਾਇਦ ਚੱਲ ਜਾਣੇ ਆ।
ਬਿਲਕੁਲ ਜੀ। ਬਾਈ ਨੇੜੇ ਏਜੰਸੀ ਤਾਂ ਐਂ ਹੋ ਜਾਂਦਾ ਕਈ ਵਾਰ, ਜੇ ਆਪਣੇ ਲੋਕਲ ਏਜੰਸੀ ਨਹੀਂ ਹੁੰਦੀ, ਬੰਦੇ ਨੂੰ ਐਂ ਹੁੰਦਾ ਵੀ ਕੱਲ੍ਹ ਨੂੰ ਸਰਵਿਸ ਵੀ ਲੈਣੀ ਆ ਜੀ, ਹਨਾ ਬਾਈ?
ਉਹ ਵੈਸੇ ਹੀ ਇੱਥੇ ਲੱਗਦਾ ਤਾਂ ਵੀ ਜਿੱਦਾਂ
ਹਾਂਜੀ ਹਾਂ ਬਿਲਕੁਲ ਜੀ, ਉਹਦਾ
ਹਾਂ
farmtrac ਹੈ ਹੀ ਨਹੀਂ ਨੇੜੇ ਜਿੱਦਾਂ,
customer ਨੂੰ ਬਹੁਤ ਫਾਇਦਾ ਹੁੰਦਾ ਜੀ ਉਹਦਾ ਜੀ।
ਹਾਂਜੀ।
ਤਾਂ ਹੁਣ ਇਹਦਾ ਸਾਨੂੰ ਬਹੁਤ ਫਾਇਦਾ ਹੋ ਗਿਆ। ਹੋਰ ਵੀ 2-3 ਬੰਦੇ ਤਿਆਰ ਹੈ।
ਪਹਿਲਾਂ ਏਜੰਸੀ ਪੈਂਦੀ ਤੀ ਆਪਣੇ ਬਾਈ ਸਰਹੰਦ। ਅਗਲਾ ਜਿਹੜਾ ਹੁਣ ਜਿਹੜਾ ਬੰਦਾ ਨੰਗਲ ਆਨੰਦਪੁਰ ਦਾ, ਅਗਲਾ ਕਹਿੰਦਾ ਯਾਰ ਮੈਂ ਸਰਵਿਸ ਕਰਾਉਣ ਕਿੱਥੇ ਜਾਊਂਗਾ, ਠੀਕ ਨਹੀਂ?
ਹਾਂ, ਸਰਹੰਦ ਜਾਂ ਹਾਂਜੀ ਹਾਂ ਬਿਲਕੁਲ ਜੀ, ਐਡੀ ਦੂਰ ਜਾਂਦਾ ਨਹੀਂ ਸੀਗਾ।
ਹਾਂ, ਅਗਲਾ ਮਤਲਬ ਕਿ ਇਹ ਗੱਲ ਤੇ ਡਰ ਜਾਂਦਾ ਤਾਂ।
ਹਾਂ, ਕਾਫੀ ਦੂਰ ਪੈਂਦਾ ਸੀ।
ਚਲੋ ਹੁਣ ਆਪਣੇ ਹਾਂ ਬਾਕੀ ਲੋਕਲ ਖੁੱਲੀ ਆ, ਬਾਈ ਦਾ ਵੀ ਬਹੁਤ ਵਧੀਆ ਸੁਭਾਅ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਸ ਚੀਜ਼ ਦਾ ਸਾਨੂੰ ਬਹੁਤ ਫਾਇਦਾ ਹੋ ਗਿਆ।
ਠੀਕ ਹੈ ਜੀ। farmtrac ਤੁਸੀਂ ਪਹਿਲੀ ਵਾਰ ਲਿਆ ਕਿ ਪਹਿਲਾਂ ਵੀ ਕਦੇ ਚਲਾਇਆ?
ਪਹਿਲਾਂ ਮੈਂ 3600 ਫੋਰਡ ਰੱਖਿਆ 3 ਕੁ ਸਾਲ।
ਅੱਛਾ, ਫੋਰਡ ਰੱਖਿਆ ਜੀ, ਠੀਕ ਹੈ।
ਕਾਫੀ ਟਾਈਮ ਪਹਿਲਾਂ ਦੀ ਗੱਲ ਹੈ।
ਠੀਕ ਹੈ ਜੀ।
ਉਸ ਟਾਈਮ ਤੋਂ ਜਾਣੀ ਇਹ ਵਧੀਆ ਚੀਜ਼ ਲੱਗਦੀ ਸਾਨੂੰ ਫੋਰਡ ਵਾਲਿਆਂ ਦੀ ਜਿਹੜੀ farmtrac ਕਹਿ ਲਈਏ ਚਾਹੇ ਹੁਣ।
ਠੀਕ ਹੈ ਜੀ। ਓਕੇ ਜੀ।
ਇਹ ਬਹੁਤ ਵਧੀਆ ਚੀਜ਼, ਚਲਾਈ ਵਿੱਚ ਬਹੁਤ ਵਧੀਆ ਹੈ।
ਓਕੇ ਜੀ।
ਤਾਂ ਫਿਰ ਹੁਣ ਅਸੀਂ ਮਨ ਬਣਾਇਆ ਵੀ ਹੁਣ ਉਹ ਵੀ ਨਵਾਂ ਕਢਾਇਆ ਤਾ।
ਹਾਲੈਂਡ ਵੀ ਤੁਸੀਂ ਨਵਾਂ ਹੀ ਕਢਾਇਆ ਤਾ 36 ਦੀ? ਅੱਛਾ ਜੀ, ਠੀਕ ਹੈ।
ਹਾਂ, 12 13 ਕੁ ਸਾਲ ਰੱਖ ਲਿਆ ਉਹ।
ਓਕੇ ਜੀ।
ਹਾਂ, ਫਿਰ ਹੁਣ ਇਹ ਲੈਣ ਲੱਗਿਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਠੀਕ ਹੈ, ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ, ਤੁਹਾਨੂੰ ਵੀ।
ਠੀਕ ਹੈ ਜੀ। ਤੇ ਬਾਈ ਤੋਂ ਆਪਾਂ ਥੋੜ੍ਹੀ ਜਿਹੀ farmtrac ਬਾਰੇ ਥੋੜ੍ਹੀ ਜਿਹੀ ਜਾਣਕਾਰੀ ਲੈ ਲੈਂਦੇ ਹਾਂ।
ਠੀਕ। HP ਦਾ ਟਰੈਕਟਰ ਆ ਜੀ ਇਹ, farmtrac 60 ਨਵਾਂ ਆਇਆ ਜੀ, T20 ਜੀ।
ਠੀਕ ਹੈ ਜੀ। ਠੀਕ ਹੈ, 55 ਹਾਰਸ ਪਾਵਰ।
ਤੇ ਸਪਲਿਟ ਗੇਅਰ ਤੇ PTO ਵਾਲਾ ਕਲੱਚ ਜਿਹੜਾ ਹੈਗਾ ਉਹ ਹੱਥ ਵਿੱਚ ਹੈ ਇਹਦੇ ਜੀ।
ਠੀਕ ਹੈ ਜੀ, ਸਾਈਡ ਕਲੱਚ ਕਹਿੰਦੇ ਨੇ ਜਿਹਨੂੰ।
ਹਾਂਜੀ ਹਾਂ, ਸਾਈਡ ਕਲੱਚ ਤੇ ਆਮ ਭਾਸ਼ਾ ਦੇ ਵਿੱਚ ਝੋਟੇ ਸਾਹਨ ਵਾਲਾ ਕਹਿ ਦਿੰਦੇ ਆ ਜੀ।
ਠੀਕ ਹੈ ਜੀ। ਓਕੇ ਜੀ।
ਹਾਂਜੀ, GPR system ਲੱਗਿਆ ਇਹਦੇ ਦੇ ਵਿੱਚ ਤੇ ਇੱਕ ਗੇਅਰ ਬਟਨ ਲੱਗਿਆ ਇਹਦੇ।
ਓਕੇ ਜੀ। ਓਕੇ ਜੀ।
ਤੇ 5 ਸਾਲ ਦੀ ਇਹਦੀ ਵਾਰੰਟੀ ਹੈ ਜੀ। ਤੇ ਸਰਵਿਸ ਵੀ ਇਹਦੀ 5 ਸਾਲ ਦੀ ਹੈ।
ਓਕੇ ਜੀ।
ਤੇ ਜਿਹੜੀ ਲਿਫਟ ਦੀ ਕਪੈਸਿਟੀ ਹੈ ਇਹਦੀ 25 ਕੁਆਂਟਲ ਦੀ ਹੈ।
ਠੀਕ ਹੈ ਜੀ। 25 ਕੁਇੰਟਲ, ਠੀਕ ਹੈ ਜੀ।
ਹਾਂਜੀ ਹਾਂਜੀ, 25 ਕੁਆਂਟਲ।
ਤੇ ਹੋਰ ਸਰ ਜੀ, ਕੰਪਨੀ ਨੇ ਇਹਦੇ ਵਿੱਚ ਪਹਿਲਾਂ ਨਾਲੋਂ ਮਾੜਾ ਮੋਟਾ ਕੀ ਫਰਕ ਪਾਇਆ ਕੁਛ, ਕੋਈ ਹੈ ਕੋਈ ਅੱਗੇ ਨਾਲੋਂ?
ਜਿਹੜਾ ਸੁਪਰ ਸੀਟਰ ਤੇ ਤੋਰਾ ਸੀ ਉਹਦਾ 1.3 ਦਾ ਤੋਰਾ ਜੀ ਇਹਦਾ ਜੀ।
ਓਕੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਜਿਹੜਾ ਪਹਿਲਾਂ ਥੋੜਾ ਵੱਧ ਸੀ ਤੇ ਹੁਣ 1.3 ਦਾ ਜੀ।
ਓਕੇ ਜੀ।
ਹਾਂਜੀ ਹਾਂ।
ਤੇ ਬਾਕੀ ਇਹਦੇ ਵਿੱਚ 60 ਦੇ ਵਿੱਚ 3 ਸਪੀਡ ਦੇ ਮਤਲਬ ਕਿ ਸੈਂਟਰ ਗੇਅਰ ਤੇ ਵੀ ਆਉਂਦੀ ਆਪਸ਼ਨ?
ਸੈਂਟਰ ਗੇਅਰ ਆਉਂਦਾ, ਹਾਂ, ਉਹ 14 ਟਾਇਰਾਂ ਦੇ ਵਿੱਚ ਆਉਂਦਾ ਸੈਂਟਰ ਗੇਅਰ। ਹਾਂਜੀ, ਉਹ ਪਰ ਡਿਮਾਂਡ ਤੇ ਹੀ ਆਉਂਦਾ ਜੀ, ਮਤਲਬ ਜੇ ਡਿਮਾਂਡ ਕਸਟਮਰ ਦੀ ਫੇਰ ਹੀ ਆਉਂਦਾ ਜੀ।
ਓਕੇ ਜੀ, 14 ਟਾਇਰਾਂ 'ਚੋਂ। ਓਕੇ ਜੀ। ਮਤਲਬ ਕਿ ਜ਼ਿਆਦਾਤਰ ਆਪਣਾ 16 ਦੇ ਟਾਇਰਾਂ ਵਾਲੀ ਵਿਕਦਾ।
ਹਾਂਜੀ ਹਾਂ, ਬਿਲਕੁਲ ਜੀ। ਹੁਣ ਸਭ ਤੋਂ ਜ਼ਿਆਦਾ 16 ਦੇ ਟਾਇਰਾਂ ਵਾਲਿਆਂ ਦੀ ਸੇਲ ਜ਼ਿਆਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਇੰਜਣ ਦਾ ਵੀ ਇਹਦੇ ਵਿੱਚ ਵੀ ਕੋਈ ਅੱਗੇ ਨਾਲੋਂ ਫਰਕ ਪੈ ਗਿਆ, ਸੇਮ ਹੀ ਆ ਤਕਰੀਬਨ?
ਇੰਜਨ ਦੀ ਸੀਸੀ ਜ਼ਿਆਦਾ, ਹਾਂਜੀ ਹਾਂਜੀ, 3514 ਸੀਸੀ ਦਾ ਇੰਜਨ ਹੈ ਜੀ। ਹਾਂਜੀ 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 ਹਾਂ, ਸੀਸੀ ਜ਼ਿਆਦਾ ਹੈ।
ਅੱਛਾ, ਇੰਜਣ ਦੀ ਕਪੈਸਿਟੀ ਵਧਾਈ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ ਜੀ, ਇਹਦੇ ਵਿੱਚ ਜਿਹੜੇ ਇਹ ਮਾਡਲ ਆਉਂਦੇ ਆ F41, ਬਾਕੀ ਤਾਂ ਹੋਰ ਆ, ਇਹਦਾ ਕੀ ਫਰਕ ਹੈ ਜੀ ਕੁਛ?
ਹਾਂ ਹਾਂਜੀ, ਇਹ ਅਡਾਲ ਦਾ ਹੁੰਦਾ ਨੰਬਰ ਵੈਸੇ ਜੀ ਇਹ ਤਾਂ ਜੀ।
ਓਕੇ ਜੀ।
ਹਾਂਜੀ ਹਾਂ, ਕੰਪਨੀ ਦਾ ਕੋਡ ਹੁੰਦਾ ਜੀ ਇਹ ਜੀ।
ਅੱਛਾ, ਕੋਡ ਹੁੰਦਾ, ਠੀਕ ਹੈ ਜੀ।
ਹਾਂ, ਕੋਡ ਹੁੰਦਾ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਜਿਹੜਾ 45 ਦੇ ਵਿੱਚ ਵੀ ਇਹੀ ਆਉਂਦਾ F41 ਕਿ ਹੋਰ ਹੈ ਜੀ?
ਨਹੀਂ, ਉਹਦੇ 'ਚ ਉਹਦਾ ਫਰਕ ਹੁੰਦਾ ਜੀ, ਉਹਦੇ ਨੰਬਰ ਦਾ।
ਅੱਛਾ, ਉਹਦਾ ਫਰਕ ਹੁੰਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਅੱਛਾ, ਨੰਬਰ ਦਾ ਫਰਕ ਹੁੰਦਾ। ਠੀਕ ਹੈ ਜੀ। ਤੇ ਬਾਕੀ ਬਾਈ ਇਹਦੇ ਵਿੱਚ ਵੀ ਤਕਰੀਬਨ ਮਾਡਲ ਆ ਅਲੱਗ-ਅਲੱਗ, 45 ਵਿੱਚ ਵੀ ਦੋ ਤਿੰਨ ਮਾਡਲ ਨਾਲ ਸੈਂਟਰ ਗੇਅਰ ਆਉਂਦਾ, ਸਾਈਡ ਗੇਅਰ ਮਾਡਲ ਆਉਂਦਾ।
ਹਾਂਜੀ, ਸੈਂਟਰ ਗੇਅਰ ਆਉਂਦਾ ਹੈ ਤੇ ਸਾਈਡ ਗੇਅਰ ਵੀ ਆਉਂਦਾ ਤੇ 50 ਸਾਡਾ ਨਵਾਂ ਮਾਡਲ ਆਇਆ ਇੱਕ ਜੀ।
ਅੱਛਾ ਜੀ।
ਹਾਂਜੀ ਹਾਂਜੀ।
47 ਵੀ ਆਉਂਦਾ ਇੱਕ, ਹੈ ਨਾ ਜੀ?
47 ਵੀ ਆਉਂਦਾ ਹੈ ਤੇ 45 ਵੀ ਆਉਂਦਾ। ਹਾਂਜੀ ਬਿਲਕੁਲ
ਠੀਕ ਹੈ ਜੀ। 47 ਵੀ ਖੜਾ ਉੱਧਰ ਖੜਾ ਦੂਏ ਪਾਸੇ।
ਹਾਂਜੀ।
ਇੱਧਰੋਂ ਵੀ ਦਿਖਾ ਦੇ ਵੀਰੇ, ਪਿੱਛੋਂ ਦਿਖਾ ਦੇ ਮਾੜਾ ਜਿਹਾ ਦਿਖਾਉਣਾ। ਠੀਕ ਹੈ ਜੀ।
ਠੀਕ ਹੈ, ਠੀਕ ਹੈ, ਆ ਜਾਓ।
ਇੱਕ ਮਿੰਟ ਦੇਖਿਓ ਮਾੜਾ ਜਿਹਾ ਜੀ ਥੋੜ੍ਹਾ ਜਿਹਾ। ਤੇ ਪਿੱਛੋਂ ਦੇਖ ਲਓ ਵੀਰੇ, ਪਿੱਛੋਂ ਦਾ ਤਕਰੀਬਨ ਸੇਮ ਆ, ਡਬਲ ਡਿਸਟ੍ਰੀਬਿਊਟਰ ਚ ਹੈ।
ਹਾਂ, ਡਬਲ ਕਿਊ ਅਸੀਂ ਦਿੱਤਾ ਵਾ ਕੋਡ ਜੀ, ਡਬਲ ਜੈਕ ਵਾਸਤੇ ਜੀ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
EPI ਹਿੱਸਾ ਨਾ ਪਿਛਲਾ ਇਹਦਾ ਜੀ।
ਹਾਂ, ਪਿੱਛੇ ਬੈਕ ਐਂਡ ਈਪੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਲਾਈਟਾਂ ਲੂਟਾਂ ਸੇਮ ਹੈ ਜਿਹੜੀਆਂ ਪਹਿਲਾਂ ਹੁੰਦੀਆਂ।
LED ਲਾਈਟਾਂ ਲੱਗੀਆਂ ਜੀ, ਲਾਈਟਾਂ LED ਲੱਗੀਆਂ ਜੀ।
ਹਾਂਜੀ, ਠੀਕ ਹੈ ਜੀ। ਬਾਕੀ ਤਕਰੀਬਨ ਹੁਣ ਪਹਿਲਾਂ ਨਾਲੋਂ ਬਾਈ ਸਾਰੇ ਕੰਪਨੀ ਨੇ ਬਹੁਤ ਵਧੀਆ, ਹਰੇਕ ਕੰਪਨੀ।
ਜਿਵੇਂ ਸਮਾਨ ਸਾਰਾ ਲੱਗੇ ਜਾਂਦਾ ਹੈ, ਮਤਲਬ ਬੰਪਰ ਲੱਗਿਆ ਜਾਂਦਾ, ਹੁੱਕ ਟੂਲ ਕਿਟ।
ਠੀਕ ਹੈ ਜੀ। ਬੰਪਰ ਵੀ ਬਾਈ ਸੋਹਣਾ ਬਣਾਤਾ ਆ ਮੂਰੇ, ਸਪੋਰਟ ਲਾਤੀ ਬੰਪਰ ਨੂੰ।
ਹਾਂ, ਕਾਫੀ ਗੇਟ ਹਾਂਜੀ
ਹਾਂਜੀ, ਬਾਕੀ ਲਾਈਟਾਂ ਲੂਟਾਂ ਬਹੁਤ ਸੋਹਣੀਆਂ ਦੇਖ ਬਾਈ, ਕਿੰਨੀ ਵਧੀਆ ਲਾਈਟ ਲਾਈ ਹੋਈ ਮੂਰੇ ਆ।
ਹਾਂਜੀ।
ਲਓ ਜੀ, ਇੱਧਰ ਨੂੰ ਵੀ ਦਿਖਾ ਦੇ ਜਸ਼ਨ ਵੀਰੇ, ਆਹ ਪਾਸੇ ਤੇ। ਬਾਕੀ ਹੀਟ ਹੂਟ ਗਾਰਡ ਦੇਖ ਲਓ ਬਾਈ, ਐਨ ਪੂਰੇ ਪ੍ਰੋਪਰ ਲੱਗੇ ਹੋਏ ਆ। ਮੋਹਰਾਂ ਸਾਰੀਆਂ ਕਬੂਟਾ ਦੀਆਂ ਹੁਣ ਇਹਦੇ ਤੇ, ਠੀਕ ਆ। ਆਹ ਦੇਖ ਲਓ, ਹਰੇਕ ਜਗ੍ਹਾ ਸਾਰੀਆਂ ਕਬੂਟਾ ਦੀਆਂ ਮੋਹਰਾਂ।
ਸਕਾਟ ਕਬੋਟਾ ਦੀ ਸਟੈਂਪਾਂ ਆ ਗਈਆਂ ਨੇ। ਹਾਂਜੀ
ਬਿਲਕੁਲ ਜੀ ਬਿਲਕੁਲ। ਤੇ ਬਾਈ ਮੈਂ ਨਾ ਕਬੂਟਾ ਵੀ ਇਹਨਾਂ ਦੇ ਪਲਾਂਟ 'ਚ ਬਣਦਾ ਹਨਾ ਜੀ, ਇੱਕੋ ਪਲਾਂਟ ਦੇ ਵਿੱਚ ਬਣਦੇ ਤੇ ਇਹ।
ਹਾਂਜੀ ਹਾਂਜੀ, ਹੁਣ ਤੇ ਹੋਇਆ। ਹਾਂਜੀ ਬਿਲਕੁਲ ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਬਾਕੀ ਬਾਈ ਹੋਰ ਕਿਸੇ ਨੇ ਵੀ ਕੋਈ ਜਾਣਕਾਰੀ, ਕੋਈ ਇਨਕੁਆਇਰੀ ਲੈਣੀ ਹੋਈ ਤਾਂ ਬਾਈ ਆਪਣਾ ਨੰਬਰ ਬੋਲ ਦਿਓ। ਤੇ
ਸੁਖਦੇਵ ਸਿੰਘ ਮੇਰਾ ਨਾਮ ਹੈ ਜੀ, 98154 ਜੀ 33403 ਜੀ।
ਬਾਕੀ ਕਾਲਾ ਬਾਈ ਵੀ ਇੱਧਰ ਆ, ਜੇ ਕਿਸੇ ਨੇ ਕਾਲੇ ਬਾਈ ਨਾਲ ਕਰਨਾ ਹੁੰਦਾ ਕੰਟੈਕਟ ਤਾਂ ਉਹਨਾਂ ਨਾਲ ਵੀ ਕਰ ਸਕਦਾ ਜੀ।
ਹਾਂਜੀ ਬਿਲਕੁਲ ਬਿਲਕੁਲ ਜੀ, ਮੋਸਟ welcome.
ਠੀਕ ਆ। ਤੇ Main ਦਾ ਬਾਈ ਇਹਨਾਂ ਦਾ ਮਕਸਦ ਆ ਟਰੈਕਟਰ ਵੇਚਣਾ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਠੀਕ ਨਹੀਂ ਗੱਲ।
ਹਾਂਜੀ ਹਾਂ ਬਿਲਕੁਲ ਜੀ।
ਤੇ ਲੋਕੇਸ਼ਨ ਆਪਣੀ ਸੇਮ ਹੈ, ਉਹ ਸਾਹਮਣੇ ਆਪਣੀ ਏਜੰਸੀ ਆ, ਤਿੰਨ ਚਾਰ ਸ਼ੋਰੂਮ ਛੱਡ ਕੇ ਬਾਈ ਇਹਨਾਂ ਦੀ। ਆਪਣੇ ਤਕਰੀਬਨ ਇੱਥੇ ਲਗਭਗ ਸਾਰੀਆਂ ਏਜੰਸੀਆਂ ਹੋ ਗਈਆਂ ਉਰੇ, ਸਿਰਫ ਇੱਕ ਮਹਿੰਦਰਾ ਏਜੰਸੀ ਆ ਰੋਡ ਤੇ ਪਰਲੇ ਪਾਸੇ, ਤਕਰੀਬਨ ਬਾਕੀ ਸਾਰੀਆਂ ਏਜੰਸੀ ਹੋ ਰਹੀਆਂ।
ਹਾਂ, ਨੇੜੇ ਪੱਠਾ ਸਭ ਚ ਸਾਰੇ ਹੀ ਹੈ ਬਿਲਕੁਲ ਜੀ ਸਾਰੇ। ਹਾਂ ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਬਾਈ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਠੀਕ ਠੀਕ ਹੈ, ਸ਼ੁਕਰੀਆ।
ਤੇ ਲੋ ਜੀ ਬਾਈ ਜੀ, ਆ ਚੱਲੇ ਅੱਜ farmtrac ਬਾਈ ਇਹਨਾਂ ਦਾ ਪਿੰਡ ਮੋਠਾਪੁਰ, ਨੂਰਪੁਰ ਬੇਦੀਆਂ ਦੇ ਜਮਾਂ ਕੋਲ। ਵਧਾਈਆਂ ਜੀ ਬਹੁਤ ਬਹੁਤ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬਾਈ ਇਹਨਾਂ ਨੂੰ। ਤੇ ਬਾਕੀ ਹੋਰ ਵੀ ਇਹਨਾਂ ਕੋਲ ਟਰੈਕਟਰ ਤਕਰੀਬਨ ਸਾਰੇ ਹੀ ਮਾਡਲ ਖੜ੍ਹੇ ਨੇ, ਕਿਸੇ ਵੀ ਬਾਰੇ ਜਾਣਕਾਰੀ ਲੈਣੀ ਹੁੰਦੀ ਆ ਤਾਂ ਨੰਬਰ ਬਾਈ ਨੇ ਦੱਸਿਆ, ਇਹਨਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ। ਬਹੁਤ ਵਧੀਆ ਬੰਦੇ ਨੇ ਬਾਈ। ਠੀਕ ਹੈ ਜੀ। 50, 60, 45, 47 ਅਤੇ ਤਕਰੀਬਨ 6-7 ਮਾਡਲ ਨੇ ਇਹਨਾਂ ਦੇ ਵਿੱਚ ਟਰੈਕਟਰਾਂ ਦੇ। ਅਤੇ ਜਮਾਂ ਹੀ ਨਾਲੇ ਬਾਈ ਨੇ ਸ਼ਕਤੀਮਾਨ ਵਾਲੇ ਆ। ਅਤੇ ਥੋੜ੍ਹੀ ਸ਼ਕਤੀਮਾਨ ਵਾਲਿਆਂ ਦੀ ਵੀ ਵੀਡੀਓ ਬਣਾਉਣੀ ਆ ਬਾਈ। ਬਾਈ ਨਾਰਾਜ਼ ਆ ਮੇਰੇ ਨਾਲ, ਬਾਈ ਕਹਿੰਦਾ ਕਈ ਦਿਨ ਤੋਂ ਹੋ ਗਿਆ ਤੁਸੀਂ ਸਾਡੀ ਵੀਡੀਓ ਘੱਟ ਪਾ ਰਹੇ ਆ। ਪਹਿਲਾਂ ਇਹਨਾਂ ਦੇ ਵੀਡੀਓ ਬਣਾਉਂਦੇ ਰਹਿੰਦੇ, ਹੁਣ ਬਹੁਤ ਟਾਈਮ ਹੋ ਗਿਆ ਬਣੀ ਨਹੀਂ ਹੈਗੀ। ਆਹ ਦੇਖੋ ਬਾਈ ਇਹਨਾਂ ਨੇ ਵੀ ਬਾਈ ਬਾਹਰ ਬੈਨਰ ਬੂਨਰ ਜੇ ਲਾ ਤੇ ਵਧੀਆ ਬਣਾਤਾ ਗੇਟ। ਬਾਈ ਆਹ ਕੰਮ ਵਧੀਆ ਕਰਤਾ ਯਾਰ, ਹੈ ਜੀ?
ਹੋਰ ਜੀ, ਕੀ ਹਾਲ ਚਾਲ ਨੇ ਜੀ? ਵਧੀਆ।
ਵਧੀਆ ਵਧੀਆ ਬਾਈ, ਆਹ ਕੰਮ ਤਾਜ਼ੀ ਕਰਿਆ ਬਾਈ ਲੱਗਦਾ ਹੈ ਜੀ।
ਬਸ ਹਾਂ, ਏਦਾਂ ਹੀ ਬਸ ਬਣ ਗਿਆ ਇੱਕਦਮ ਮੂਡ ਜਿਹਾ ਬਣਾ ਲਿਆ, ਕਰਾ ਲਿਆ।
ਠੀਕ ਹੈ, ਓਕੇ ਬਾਈ।
ਹਾਂਜੀ ਹਾਂ।
ਆਪਣੇ ਕੋਲ ਆ ਵੀ ਆ ਗਏ ਕਟਰ ਜੀ ਸ਼ਕਤੀਮਾਨ ਦਾ।
ਹਾਂ, ਕਟਰ ਨੇ ਵੀਰੇ ਇਹ। ਹਾਂਜੀ, ਸ਼ਕਤੀਮਾਨ ਦਾ ਚੱਲਦੇ ਨੇ ਪਹਿਲਾਂ ਤੋਂ ਬਹੁਤ ਜ਼ਿਆਦਾ ਟਾਈਮ।
ਬਾਈ ਮੈਂ ਨਹੀਂ, ਮੈਂ ਬਾਈ ਉੱਦਾਂ ਆਇਆ ਵੀ ਜਾਣੀ ਕਿ ਮੈਂ ਉੱਦਣ ਪਹਿਲੀ ਵਾਰ ਦੇਖਿਆ ਉੱਧਰ ਹੋਣੇ ਆ ਆਪਣੇ, ਜਾਣੀ ਕਿ ਅੱਛਾ ਉੱਧਰ, ਠੀਕ ਹੈ ਜੀ।
ਹਾਂ, ਮਾਛੀਵਾੜਾ ਸਾਹਿਬ ਪਏ ਸੀਗੇ। ਹਾਂਜੀ ਹਾਂ।
ਇਹ ਵੀ ਬਾਈ ਸਬਸਿਡੀ ਦੇ ਵਿੱਚ ਹੈਗਾ ਪਾਸ?
ਹੈ, ਸਬਸਿਡੀ ਪਾਸ ਆ ਬਸ।
ਅੱਛਾ ਪਾਸ ਆਏ ਆ। ਆਹ ਦੇਖੋ ਬਾਈ, ਜਿਹਤੇ ਆਹ ਲੱਗਿਆ ਹੁੰਦਾ ਨਾ, ਇਹ ਸਮਝ ਲਓ ਸਬਸਿਡੀ ਵਾਲਾ ਕੇਸ ਹੁੰਦਾ।
ਬਕਾਇਦਾ ਲੇਜ਼ਰ ਕਟਿੰਗ ਵਾਲਾ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈ ਇਹਨਾਂ ਦਾ ਸੁਪਰ ਸੀਡਰਾਂ ਦਾ ਵੀ ਮਾਡਲ ਨਵੇਂ ਆਏ ਆ ਬਾਈ। ਆਹ ਉੱਦਾਂ ਆਇਆ ਵਾ ਕਿ ਅੱਛਾ ਰਿਪੇਅਰ ਵਾਸਤੇ ਆ।
ਇਹ ਰਿਪੇਅਰ ਨੂੰ ਆਇਆ ਹੋਇਆ ਜੀ।
ਤੇ ਸੁਪਰ ਸੀਡਰ ਨਵੇਂ ਮਾਡਲ ਦੇ ਵਿੱਚ ਆਏ ਆ ਬਾਈ ਇਹਨਾਂ ਦੇ ਹੁਣ ਜਿੰਨੇ ਵੀ ਹੈਗੇ ਆ। ਤੇ ਥੋੜ੍ਹੀ ਜਿਹੀ ਜਾਣਕਾਰੀ ਲੈ ਲੈਣੇ ਬਾਈ ਇਹਨਾਂ ਤੋਂ।
ਤੇ ਬਾਈ ਜੀ ਕੀ ਇਹ 'ਚ ਮਾੜਾ ਮੋਟਾ ਫਰਕ ਪਿਆ ਹੁਣ?
ਨਹੀਂ, ਹੁਣ ਗੇਅਰ ਹੋਰ ਬਦਲਤਾ ਜਾਣੀ ਕੰਪਨੀ ਨੇ।
ਅੱਛਾ ਜੀ, ਗੇਅਰ ਥੱਲੇ ਵਾਲਾ।
ਹਾਂਜੀ ਹਾਂਜੀ।
ਓਕੇ ਜੀ, ਗੇਅਰ ਦੇ ਵਿੱਚ ਕਰਤਾ ਸੁਧਾਰ ਹੈ ਜੀ।
ਹਾਂ, ਇੱਕ ਸਿਆੜ ਬਾਹਰ ਵੀ ਕੱਢਤਾ, ਅੱਗੇ ਸੀਗੀ ਜ਼ਿਮੀਂਦਾਰਾਂ ਦੀ ਡਿਮਾਂਡ ਵੀ ਬਾਹਰ ਬਾਹਰ ਹੋਣਾ ਚਾਹੀਦਾ।
ਓਕੇ ਜੀ, ਜਾਣੀ ਕਿ ਦੋ ਪਾਈਪਾਂ ਬਾਹਰ ਆਉਣਗੀਆਂ।
ਦੋ ਪਾਈਪਾਂ ਬਾਹਰ ਆ ਜਾਣਗੀਆਂ,
ਓਕੇ ਜੀ। ਲੋ ਜੀ ਬਾਈ, ਇਹਦੀ ਥੋੜ੍ਹੀ ਜਿਹੀ ਹੈਗੀ ਸੀਗੀ, ਮਤਲਬ ਕਿ ਬੰਦਾ ਕਹਿੰਦਾ ਵੀ ਇੱਕ ਥੋੜ੍ਹਾ ਬਾਹਰ ਕਰਨਾ ਚਾਹੀਦਾ।
ਵੀ ਬਾਹਰ ਜਾਣੇ ਚਾਹੀਦੇ ਨੇ। ਹਾਂ,
ਠੀਕ ਆ, ਠੀਕ ਆ ਬਾਈ, ਓਕੇ ਜੀ,
ਵਧੀਆ ਮਾਡਲ ਨੇ, ਬਾਕੀ ਕੋਈ ਪ੍ਰੋਬਲਮ ਤਾਂ ਹੈ ਨਹੀਂ ਕਿਸੇ ਕਿਸਮ ਦੀ। ਜਿਹੜੇ ਪਹਿਲਾਂ ਚੱਲਦੇ ਨੇ ਉਹਨਾਂ ਨੂੰ ਵੀ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ, ਬਹੁਤ ਸੋਹਣੇ ਚੱਲਦੇ।
ਓਕੇ ਜੀ। ਆਹ ਦਿੱਕਤ ਚਲੋ ਐਡੀ ਕੋਈ ਨਹੀਂ ਹੈਗੀ, ਪਰ ਕੰਪਨੀ ਮਾੜਾ ਮੋਟਾ ਫਰਕ ਪਾਈ ਜਾਂਦੀ ਹੈ ਬਾਈ, ਹਨਾ ਜੀ।
ਸੁਧਾਰ ਹੋਰ ਹੁੰਦਾ ਚਲੇ ਜਾਂਦਾ। ਹਾਂਜੀ।
ਠੀਕ ਹੈ ਜੀ, ਠੀਕ ਹੈ ਗੱਲ। ਲੋ ਬਾਈ, ਆਹ ਚਾਰਟ ਲਾਇਆ ਹੋਇਆ, ਬਾਕੀ ਆਹ ਤਾਂ ਤਕਰੀਬਨ ਸਾਰਾ ਸੇਮ ਹੀ ਆ ਜਗਾੜ। ਠੀਕ ਹੈ ਜੀ। ਤੇ ਰੋਟਾਵੇਟਰ ਵੀ ਬਾਈ ਇਹਨਾਂ ਕੋਲ ਆ ਬਾਈ 9 ਫੁੱਟ ਆ ਇਹ, 9 ਫੁੱਟ ਆ ਜੀ।
ਇਹ 9 ਫੁੱਟ ਚ,
ਠੀਕ ਆ, ਇਹ 9 ਫੁੱਟ ਦਾ ਇੱਕੋ ਮਾਡਲ ਆਉਂਦਾ ਆਪਣਾ।
9 ਫੁੱਟ ਚ ਇੱਕ ਆਉਂਦਾ, ਬਾਕੀ ਦੋ ਦੋ ਮਾਡਲ ਆਉਂਦੇ ਆ, ਦੋ ਦੋ ਦੀ ਬਜਾਏ ਤਿੰਨ ਤਿੰਨ ਆਉਂਦੇ ਆ ਵੈਸੇ ਤਾਂ।
66 ਬਲੇਡ ਆਉਣੇ ਚ, 66 ਬਲੇਡ।
ਤੇ 9 ਫੁੱਟ ਚ 66।
ਠੀਕ ਆ ਜੀ। ਲੋ ਜੀ ਬਾਈ, ਬਾਕੀ ਤਕਰੀਬਨ ਬਾਈ ਇਹਨਾਂ ਕੋਲ 6 7 ਆ, 6 ਆ ਨਾ ਬਾਈ, ਇਹ 6 ਫੁੱਟ ਆ ਬਾਈ।
ਇਹ 6 ਫੁੱਟ ਵਾਲਾ।
6 ਫੁੱਟ ਵੀ ਮੈਂ ਦੇਖਿਆ ਪੱਕਾ ਗਾਹਕ ਹੈ, ਜਿਹਨੇ ਲੈਣਾ 6 ਲੈਣਾ ਹੀ ਲੈਣਾ, ਹਨਾ।
ਹਾਂ, ਜਿਵੇਂ ਹੁਣ ਬੂਟੇ ਬਾਟਿਆਂ ਵਾਲੇ ਜ਼ਿਆਦਾ ਜ਼ਿਮੀਂਦਾਰ 6 ਫੁੱਟ ਲੈ ਕੇ ਜਾਂਦੇ ਨੇ।
ਹਾਂਜੀ ਹਾਂ, 6 ਫੁੱਟ ਲੈ ਲੈਂਦੇ ਆ।
ਬੂਟਿਆਂ ਜਦ ਜਗ੍ਹਾ ਥੋੜ੍ਹੀ ਹੁੰਦੀ ਆ, ਉਸ ਹਿਸਾਬ ਨਾਲ ਵਾਹੁਣ ਨੂੰ ਫਿਰ ਅਗਲਾ।
ਨਾਲੇ ਜੀ ਆਪਣਾ ਜੀ ਕੋਲ ਟਰੈਕਟਰ ਛੋਟਾ ਬਾਈ ਜੀ, ਜੇ ਆਪਣੇ ਕੋਲ 275 ਹੈ, 475 ਅਗਲਾ ਲੈ ਲੈਂਦਾ ਇਹਨੂੰ, ਹਨਾ ਜੀ।
ਹਾਂਜੀ ਹਾਂ, ਟਰੈਕਟਰ ਛੋਟੇ ਵਾਲਾ ਵੀ। ਹਾਂ,
ਤੇ ਬਾਈ ਦਾ ਸਾਹਮਣੇ ਨੰਬਰ ਚੱਲਦਾ ਜੀ ਸਕਰੀਨ 'ਤੇ, ਤੇ ਜੇ ਕਿਸੇ ਨੇ ਆ ਛੋਟੇ ਆ ਵੀ ਲੈਣੇ ਹੁੰਦੇ BCS ਦੇ, ਤਾਂ ਵੀ ਬਾਈ ਇਹਨਾਂ ਕੋਲ ਇੱਕ ਦੋ ਮਾਡਲ ਹੋਰ ਇਹਦੇ ਵਿੱਚ ਨਵੇਂ ਆਏ ਆ। ਠੀਕ ਹੈ ਜੀ, ਬਰੋਡਕਾਸਟਰ ਵੀ ਪਏ ਆ, ਕਰੋ ਜੀ ਚੈੱਕ। ਠੀਕ ਹੈ ਜੀ, ਇੱਕ ਦੋ ਪੀਸ ਬਾਈ ਇਹਨਾਂ ਕੋਲ ਹੁੰਦੇ ਰਹਿਣਗੇ। ਹੁਣ ਬਾਈ ਇਹਨਾਂ ਨੇ ਬਾਈ ਸਮਾਨ ਤੁਸੀਂ ਸਾਰਾ ਰੱਖ ਲਿਆ ਥੋੜ੍ਹਾ ਥੋੜ੍ਹਾ ਕਰਕੇ ਹੁਣ, ਹਨਾ ਜੀ।
ਨਹੀਂ, ਸਮਾਨ ਤਾਂ ਹੁੰਦਾ, ਪਹਿਲਾਂ ਵੀ ਹੁੰਦਾ, ਦੇ ਦਈਦਾ ਅਗਲੇ ਨੂੰ ਲਿਆ ਕੇ, ਕੋਈ ਐਡੀ ਗੱਲ ਨਹੀਂ।
ਹਾਂ ਠੀਕ ਹੈ ਜੀ, ਓਕੇ। ਸਮਾਨ ਤਾਂ ਬਾਈ ਬਹੁਤ ਆਉਂਦਾ ਸਾਰੀ, ਜਿਵੇਂ ਉਹ ਦੇਖੋ ਸਾਹਮਣੇ ਬੋਰਡ ਲੱਗਿਆ ਹੋਇਆ ਹੈ, ਮਸ਼ੀਨ ਹੋ ਗਈ, ਬੇਲਰ ਹੋ ਗਿਆ, ਪਰ ਹੁਣ ਆਪਾਂ ਇੰਨਾ ਸਮਾਨ ਨਹੀਂ ਉਰੇ ਮੰਗਾ ਸਕਦੇ, ਕੋਈ ਇਹ ਕੰਪਨੀ ਸਾਰਾ ਕੁਛ ਬਣਾਉਂਦੀ ਆ।
ਸਹੀ ਆ,
ਬਾਕੀ ਜਿੱਦਾਂ ਦੇ ਕੋਈ ਗਾਹਕ ਆਉਂਦਾ, ਕਸਟਮਰ ਦੀ ਚੁਆਇਸ ਹੁੰਦੀ, ਉਹਦੇ ਹਿਸਾਬ ਨਾਲ ਬਾਈ ਮੰਗਾ ਕੇ ਦੇ ਦਿੰਦੇ, ਹਨਾ ਜੀ।
ਉਸ ਹਿਸਾਬ ਨਾਲ ਮਸ਼ੀਨ ਮੰਗਾ ਦੀ।
ਠੀਕ ਹੈ। ਇੱਕ ਬਾਈ ਆਪਣੇ ਕੋਲ ਬੰਪਰ ਪਿਆ ਸਵਰਾਜ ਦਾ, ਕੁਆਂਟਲ ਦਾ ਵਜਨ ਹੋਊ ਇਹਦਾ ਘੱਟ ਤੋਂ ਘੱਟ ਵੀ ਕੁਆਂਟਲ ਵੇਟ। ਠੀਕ ਹੈ, ਮੂਹਰੇ ਦੇ ਟੈਂਕੀ ਲੱਗੀ ਹੋਈ ਹੈ, ਕੁਆਂਟਲ ਤੇ ਮਾੜਾ ਮੋਟਾ 5-7 ਕਿਲੋ ਉੱਪਰ ਥੱਲੇ ਹੋ ਸਕਦਾ। ਜਮਾਂ ਨਵਾਂ ਬੰਪਰ ਆ। ਠੀਕ ਹੈ ਜੀ, ਟੈਂਕੀ ਲੱਗੀ ਹੋਈ ਆ ਮੂਹਰੇ, ਜੇ ਕਿਸੇ ਨੇ ਲੈਣਾ ਹੋਇਆ ਤਾਂ ਦੇਖ ਲਿਓ। ਇਹ ਆਪਾਂ ਜਮਾਂ ਜਾਇਜ਼ ਰੇਟ 'ਤੇ 40-42 ਰੁਪਏ ਕਿੱਲੋ ਦੇ ਹਿਸਾਬ ਨਾਲ ਦੇ ਦਾਂਗੇ ਬਾਈ, ਕੁਆੜ ਮੁੱਲ 'ਚ ਲਾ ਲਓ। ਠੀਕ ਹੈ ਜੀ, ਸਵਰਾਜ 855 ਦਾ ਨਵੇਂ ਮਾਡਲ ਦਾ ਬੰਪਰ ਹੈ। ਅੱਜ ਬਾਈ ਦੇਣ ਲੱਗੇ ਸੀ ਆਪਾਂ, ਫਿਰ ਮੈਂ ਕਿਹਾ ਚੱਲ ਇੱਕ ਵਾਰ ਵੀਡੀਓ ਪਾ ਦਿੰਦੇ ਹਾਂ, ਜੇ ਕੋਈ ਵੀਰ ਲੋੜਵੰਦ ਹੋਇਆ। ਦੇਖ ਲਓ, ਜਮਾਂ ਸਾਫ਼ ਪਿਆ ਬੰਪਰ ਐਨ। ਇਹ ਆਪਾਂ ਫਿਲਹਾਲ ਪੁੱਠਾ ਕਰਿਆ ਹੋਇਆ, ਇਹਦੇ 'ਚ ਤਕਰੀਬਨ 90 ਕਿੱਲੋ ਦੇ ਉੱਪਰ ਇਹ ਵਜਨ ਹੋਊਗਾ, ਘੱਟ ਨਹੀਂ ਹੁੰਦਾ। ਜੇ ਤੁਸੀਂ ਇਹਦੇ ਵਿੱਚ ਮੂਹਰੇ ਬਜਰੀ ਬੁਜਰੀ ਪਾ ਲਈ ਜਾਂ ਪਾਣੀ ਪਾ ਲਿਆ, ਫਿਰ ਇਹਦਾ ਵਜਨ ਹੋਰ ਤਕਰੀਬਨ 50 ਕਿੱਲੋ ਵੱਧ ਜਾਣਾ ਬਾਈ। ਇਹਨਾਂ ਦਾ ਪਾਣੀ ਪੂਣੀ ਪਈ ਜਾਣਾ ਜੀ, ਡੀਜ਼ਲ ਉਜਲ, ਹੈ ਨਾ।
ਪਾਣੀ ਨਾਲ ਵੀ ਵਜਨ ਵਾਧੂ ਵਾਧੂ ਬਾਈ।
1.5 ਕੁਇੰਟਲ ਵਜਨ ਹੋਣਾ ਬਾਈ, ਜਿਵੇਂ ਸੁਪਰ ਸਬ ਸੀਡਰ ਵਾਸਤੇ ਅੱਗੇ ਕਿਸੇ ਨੂੰ ਚਾਹੀਦਾ। ਠੀਕ ਆ, ਆਹ ਦੇਖੋ ਆ ਪੱਤੀ ਬਹੁਤ ਹੈਵੀ ਲੱਗੀ ਆ।
ਜੇ 50 ਲੀਟਰ ਵੀ ਪਾਣੀ ਪੈ ਗਿਆ, 50 ਕਿਲੋ weight ਦਾ।
ਹਾਂ, 1.5 ਕੁਇੰਟਲ ਦਾ ਹੋ ਜਾਣਾ, ਬਹੁਤ ਹੋ ਜਾਂਦਾ 1.5 ਕੁਇੰਟਲ। ਤਾਂ ਦੇਖ ਲਿਓ ਬਾਈ, ਕਿਸੇ ਨੇ ਲੈਣਾ ਹੋਇਆ 40 ਰੁਪਏ ਕਿਲੋ ਦੇ ਹਿਸਾਬ ਨਾਲ ਆਪਾਂ ਦੇ ਦਾਂਗੇ। ਠੀਕ ਹੈ ਜੀ।
ਹੋਰ ਕੋਈ weight ਲਾਉਣ ਦੀ ਲੋੜ ਨਹੀਂ।
35 ਰੁਪਏ ਦਾ ਬਾਈ ਸਕ੍ਰੈਪ ਹੀ ਵਿਕਦਾ, ਹਨਾ ਜੀ।
ਵਿਕਦਾ। ਹਾਂ,
ਕੁਆੜ ਮੁੱਲ 'ਚ ਬੰਪਰ ਹੈ ਬਾਈ, ਫਾਇਦਾ ਹੋ ਜਾਊਗਾ ਜਿਹਨੇ ਵੀ ਲੈਣਾ ਹੋਇਆ।
ਬਣਿਆ ਬਹੁਤ ਵਧੀਆ, ਵੈਲਡਿੰਗ ਵੁਲਡਿੰਗ ਬਹੁਤ ਵਧੀਆ ਕਰੀ ਹੋਈ ਹੈ।
ਹਾਂ, ਬਣਿਆ ਵਾ ਬਹੁਤ ਵਧੀਆ ਹੋਇਆ ਬਾਈ। ਠੀਕ ਹੈ ਜੀ। ਆ ਦੇਖੋ, ਅੰਦਰ ਵੀ ਜੁਗਾੜ ਪੂਰਾ ਵਧੀਆ ਲੱਗਿਆ ਹੋਇਆ, ਦੇਖੋ।
ਐਨ ਵੈਲਡਿੰਗ ਵੀ ਜੱਗੂ ਐਨ ਸਫਾਈ ਦੀ ਲਾਈ ਆ ਬਾਈਆਂ ਨੇ ਐਨ ਪੂਰੀ।
ਹਾਂ, ਪੂਰਾ। ਹਾਂ, ਦੇਖੋ ਅੰਦਰ ਵੀ ਬਾਈ ਮੂਹਰੇ ਬੰਪਰ ਜੇ ਟੋਜਨ ਟੂਜਨ ਪਾਉਣਾ, ਵਧੀਆ ਜੁਗਾੜ ਲੱਗਿਆ ਹੋਇਆ। ਠੀਕ ਹੈ ਜੀ, ਜਿਹਨੇ ਲੈਣਾ ਹੋਇਆ ਤਾਂ ਦੇਖ ਲਿਓ। ਤੇ ਠੀਕ ਹੈ ਜੀ, ਬਾਕੀ ਵੀਡੀਓ ਕਰਦੇ ਹਾਂ ਆਪਾਂ ਖਤਮ। ਤੇ ਹੋਰ ਕਿਸੇ ਨੇ ਵੀ ਪੁਰਾਣਾ ਟਰੈਕਟਰ ਕੋਈ ਲੈਣਾ, ਵੇਚਣਾ, ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰ ਸਕਦਾ ਜੀ। ਟਰੈਕਟਰ ਰੱਬ ਦੀ ਕਿਰਪਾ ਨਾਲ ਹੁਣ ਬਹੁਤ ਖੜ੍ਹੇ ਆ ਪੁਰਾਣੇ। ਠੀਕ ਹੈ ਜੀ, ਤਕਰੀਬਨ 10 ਤੋਂ 15 ਟਰੈਕਟਰ ਖੜ੍ਹੇ ਆ ਬਾਈ। ਕਰੋ ਜੀ ਚੈੱਕ ਸਾਹਮਣੇ। ਲਓ ਜੀ, ਠੀਕ ਹੈ ਜੀ। ਬਾਕੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।